ਗੁਰੂ ਰਵਿਦਾਸ ਟਾਈਗਰ ਫੋਰਸ ਦੇ ਪ੍ਰਧਾਨ ਜੱਸੀ Tallan ਵੀ ਪਹੁੰਚੇ ਆ ਤੇ ਇਸ ਸਮੇਂ ਤੁਹਾਨੂੰ ਕੈਥਲ ਹਰਿਆਣਾ ਤਸਵੀਰਾਂ ਦਿਖਾ ਰਹੇ ਆ, ਜਿੱਥੇ ਗੁਰੂ ਰਵਿਦਾਸ ਨਾਮ ਲੈਵਾ ਸੰਗਤਾਂ ਦਾ ਬਹੁਤ ਵੱਡਾ ਇਕੱਠ ਆ, ਦੇਖ ਸਕਦੇ ਹੋ। ਗੁਰੂ ਰਵਿਦਾਸ ਟਾਈਗਰ ਫੋਰਸ ਦੇ ਪ੍ਰਧਾਨ ਜੱਸੀ Tallan ਵੀ ਪਹੁੰਚੇ ਆ। ਮਾਮਲਾ ਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਘਰ ਸਾਹਮਣੇ ਗੇਟ ਨੂੰ ਬਣਾਉਣ ਸੰਬੰਧ ਵਿੱਚ ਆ। ਵੱਡੀ ਗਿਣਤੀ ਵਿੱਚ ਫੋਰਸ ਦੇ ਸਾਥੀ ਪਹੁੰਚੇ ਆ। ਮਾਮਲੇ ਦਾ ਨਿਪਟਾਰਾ ਜਿਹੜਾ ਕੀਤਾ ਜਾ ਰਿਹਾ। ਸੋ ਪ੍ਰਧਾਨ ਸਾਹਿਬ, ਪ੍ਰਸ਼ਾਸਨ ਨਾਲ ਕੀ ਕੀ ਗੱਲਬਾਤ ਹੋਈ, ਥੋੜ੍ਹੀ ਸੰਗਤਾਂ ਨੂੰ ਜਾਣਕਾਰੀ ਜ਼ਰੂਰ ਦਿਓ।
ਅੱਜ ਹੁਣ ਜਿਹੜਾ ਅਸੀਂ ਪੋਸਟ ਪਾਈ ਸੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਵੀ ਜਿਹੜਾ ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਂ 'ਤੇ ਜਿਹੜਾ ਬੇਗਮਪੁਰਾ ਗੁਰੂ ਘਰ ਹੈ ਕੈਥਲ ਦੇ ਵਿੱਚ, ਕਿਉਂਕਿ ਸਾਨੂੰ ਵੀ ਜਿਹੜਾ ਪਹਿਲੀ ਵਾਰੀ ਆਉਣ ਦਾ ਮੌਕਾ ਮਿਲਿਆ ਇੱਥੇ, ਜਿਹੜਾ ਹਰਿਆਣੇ ਦੇ ਵਿੱਚ ਜ਼ਿਲ੍ਹਾ ਕੈਥਲ ਪੈਂਦਾ, ਜਿਹੜਾ ਫ਼ਤੇਪੁਰ ਪੁੰਡਰੀ ਦੇ ਵਿੱਚ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਦਾ ਬੇਗਮਪੁਰਾ ਦਾ ਗੁਰੂ ਘਰ ਸੀਗਾ, ਬਹੁਤ ਸੁੰਦਰ ਢੰਗ ਨਾਲ ਅੰਦਰ ਜਿਹੜਾ ਬਣਾਇਆ ਗਿਆ। ਬਾਬੇ ਸਾਡੇ ਬਾਬਾ ਸਤੀਸ਼ ਜੀ ਬੜੀ ਸੇਵਾ ਵੀ ਨਿਭਾਉਂਦੇ ਆ, ਉੱਥੇ ਸੇਵਾ ਕਰਦੇ ਆ ਅਤੇ ਸਾਰੀਆਂ ਸੰਗਤਾਂ ਵੀ ਜਿਹੜੀਆਂ ਪਹੁੰਚੀਆਂ, ਅਸੀਂ ਸਾਰੀਆਂ ਸੰਗਤਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਸੱਦੇ 'ਤੇ ਸਾਰਾ ਸਮਾਜ ਦੇ ਲੋਕ, ਰਵਿਦਾਸੀਆ ਸਮਾਜ ਦੇ ਲੋਕ ਜਿਹੜੇ ਆ ਇਕੱਤਰਿਤ ਹੋਏ ਅੱਜ। ਸੋ ਇੱਥੇ ਜਿਹੜੇ ਮੈਡਮ ਆ, SP madam, ਉਹਨਾਂ ਨੂੰ ਜਿਹੜਾ ਫੋਨ 'ਤੇ ਵੀ ਗੱਲ ਕੀਤੀ ਗਈ ਸੀ, ਕਿਉਂਕਿ 2-4 ਦਿਨ ਤੋਂ ਲਗਾਤਾਰ ਜਿਹੜਾ ਇਸ ਮਸਲੇ 'ਤੇ ਸਾਰੇ ਅਫਸਰਾਂ ਦੇ ਧਿਆਨ 'ਚ ਲਿਆਂਦਾ ਸੀ। ਸੋ ਅੱਜ ਅਸੀਂ ਚਾਹਿਆ ਵੀ ਅੱਜ ਆਪ ਜਾ ਕੇ ਆਈਏ, ਸੋ ਮਿਲੇ ਸੀਗੇ। ਸੋ ਮੈਡਮ ਨੇ ਵੀ ਸਾਰੀ ਗੱਲਬਾਤ ਜਿਹੜੀ ਆ ਸਾਡੀ ਸੁਣੀ ਆ 15-20 ਮਿੰਟ, ਅਤੇ ਉਸ ਤੋਂ ਬਾਅਦ DSP ਸਾਹਿਬ ਇੱਥੇ ਜਿਹੜਾ ਉਹਨਾਂ ਦੀ ਡਿਊਟੀ ਲਾਈ ਆ, ਉਹ DSP ਸਾਹਿਬ ਨੇ ਕਿਹਾ ਵੀ ਜਿਹੜਾ ਇਹ ਗੁਰੂ ਘਰ ਦਾ ਮਸਲਾ, ਕਿਉਂਕਿ ਇਹਨਾਂ ਨੇ ਸਮਾਗਮ ਅਸੀਂ ਜਿਹੜਾ 1 ਮਈ ਨੂੰ ਜਿਹੜਾ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਮਨਾਉਣਾ, ਉਸ ਤੋਂ ਪਹਿਲਾਂ ਉਹ ਕਹਿੰਦੇ ਬਹੁਤ ਮਈ ਤਾਂ ਬਹੁਤ ਦੂਰ ਆ, ਵੀ ਆਪਾਂ ਅੱਜ ਹੀ 2-4 ਦਿਨਾਂ ਦੇ ਵਿੱਚ ਤੱਕ ਜਿਹੜਾ ਮਸਲਾ ਆ ਇਹ ਹੱਲ ਕਰਾਉਣਾ। ਹੁਣ ਜਿਹੜਾ ਅਸੀਂ ਸਾਰੀਆਂ ਸੰਗਤਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ CA staff ਦੇ ਵਿੱਚ ਹੁਣ ਸਾਡੇ ਨਾਲ SHO ਸਾਹਿਬ ਅਤੇ ਹੋਰ ਅਫਸਰ ਸਾਹਿਬਾਨ ਜਿਹੜੇ ਜਾਣਗੇ ਤਾਂ ਜੋ ਇਸ ਮਸਲੇ ਦਾ ਨਿਪਟਾਰਾ ਕਰ ਸਕੀਏ, ਕਿਉਂਕਿ ਜਿਹੜਾ ਪਤਾ ਚੱਲਿਆ ਵੀ ਜਿਹੜਾ ਐਂਟਰੀ ਗੇਟ ਆ ਜਦੋਂ ਗੁਰੂ ਘਰ ਨੂੰ ਅੰਦਰ ਚੱਲਦਾ ਬੜਾ ਛੋਟਾ ਸੀਗਾ ਅਤੇ ਬਾਬਾ ਜੀ ਨੇ ਚਾਹਿਆ ਵੀ ਛੋਟੇ ਰਸਤੇ ਕਰਕੇ ਸੰਗਤਾਂ ਨੂੰ ਆਉਣਾ ਜਾਣਾ ਬੜਾ ਮੁਸ਼ਕਿਲ ਰਹਿੰਦਾ, ਕਿਉਂਕਿ ਸੰਗਤ ਜ਼ਿਆਦਾ ਆ ਜਾਂਦੀ ਆ, ਅਤੇ ਉਹ ਗੇਟ ਵੱਡਾ ਕਰਦੇ ਸੀ ਅਤੇ ਇੱਕ ਜਿਹੜਾ ਖੋਖਾ ਬਣਾਇਆ ਸੀਗਾ, ਉਹ ਖੋਖਾ ਵੀ ਜਿਹੜਾ ਉਹ ਵਾਕਰ ਬੋਰਡ ਜਗ੍ਹਾ ਦੇ ਵਿੱਚ ਸੀਗਾ। ਸੋ ਉਹਨੇ ਵੀ ਜਿਹੜਾ ਉੱਥੇ ਪਾਇਆ, ਉਹਨੂੰ ਵੀ ਕਈ ਵਾਰੀ ਕਿਹਾ ਵੀ ਤੁਸੀਂ ਆਪਣਾ ਖੋਖਾ ਕਿਤੇ ਹੋਰ ਲੈ ਜਾਓ, ਵੀ ਅਸੀਂ ਗੇਟ ਜਿਹੜਾ ਆ ਗੁਰੂ ਰਵਿਦਾਸ ਮਹਾਰਾਜ ਜਿਹੜਾ ਵਧੀਆ ਢੰਗ ਨਾਲ ਖੁੱਲ੍ਹਾ ਡੁੱਲਾ ਕਰ ਦਈਏ ਤਾਂ ਜੋ ਸੰਗਤਾਂ ਨੂੰ ਕੋਈ ਪਰੇਸ਼ਾਨੀ, ਪਰ ਉਹਨੇ ਨਹੀਂ ਕੀਤਾ ਅਤੇ ਉਲਟਾ ਜਿਹੜਾ ਸਾਡੇ ਸਾਰੇ ਸਾਥੀਆਂ ਦੇ ਉੱਪਰ, ਸਮਾਜ 'ਤੇ 31 ਬੰਦਿਆਂ 'ਤੇ ਜਿਹੜਾ ਇੱਕ ਨਜਾਇਜ਼ ਕਬਜ਼ੇ ਦਾ ਪਰਚਾ ਜਿਹੜਾ ਉਹ ਦਰਜ ਕਰਤਾ। ਇਹ ਸਾਰੇ ਦੱਸਿਆ ਗਿਆ ਵੀ ਇਹ ਪਰਚਾ ਜਿਹੜਾ ਤੁਰੰਤ ਜਿਹੜਾ ਆ ਜਲਦੀ ਰੱਦ ਕੀਤੇ ਜਾਣ। ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਪਰਚੇ ਰੱਦ ਹੋ ਜਾਣਗੇ ਅਤੇ ਤੁਹਾਡਾ ਮਸਲਾ ਵੀ ਜਿਹੜਾ ਆ ਉਹ ਸੋਲਵ ਕੀਤਾ ਜਾਊਗਾ ਤਾਂ ਜੋ ਗੁਰੂ ਘਰ ਦਾ ਜਿਹੜਾ ਗੇਟ ਆ ਉਹ ਬਣਾ ਸਕੇ। ਸੋ ਪੁਲਿਸ ਦੇ ਪ੍ਰਸ਼ਾਸਨ ਦੇ ਯਕੀਨ 'ਤੇ ਹੁਣ ਆਪਾਂ CA staff ਚੱਲਦੇ ਹਾਂ, ਉੱਥੇ ਜੋ ਵੀ ਗੱਲਬਾਤ ਹੋਊਗੀ ਉਹ ਫਿਰ ਦੁਬਾਰਾ ਤੁਹਾਡੇ ਮੀਡੀਆ ਸਾਹਮਣੇ ਰੱਖੀ ਜਾਊਗੀ। ਸੋ ਬਾਬਾ ਜੀ ਨੂੰ ਵੀ ਫੋਨ ਬਾਰ-ਬਾਰ CA ਤੋਂ ਆਉਂਦਾ ਸੀ, ਸੋ ਅਸੀਂ ਜਾ ਕੇ ਕਿਹਾ ਵੀ ਬਾਬਾ ਜੀ ਨਾਲ ਇਕੱਲੇ ਨਾ ਸਮਝੋ, ਪੂਰੀ ਸਮਾਜ, ਪੂਰਾ ਪੰਜਾਬ ਜਿਹੜਾ ਆ, ਸਾਰਾ ਰਵਿਦਾਸੀਆ ਸਮਾਜ ਜਿਹੜਾ, ਕਿਉਂਕਿ ਜਿਹੜੇ ਸਾਡੇ ਸਮਾਜ ਦੇ ਪੈਰੋਕਾਰ ਆ, ਸੰਤ ਮਹਾਂਪੁਰਸ਼ ਆ, ਜਿਹੜੇ ਵੀ ਜਿੱਦਾਂ ਬਾਬਾ ਜੀ ਉੱਥੇ ਬਹਿ ਕੇ ਸੇਵਾ ਨਿਭਾਉਂਦੇ ਆ, ਸਾਰਾ ਸਮਾਜ ਬਾਬਾ ਜੀ ਤੁਹਾਡੇ ਨਾਲ ਆ। ਤੁਸੀਂ ਆਪਣੇ ਆਪ ਨੂੰ ਇਕੱਲਾ ਸਮਝਣਾ, ਜੋ ਮਰਜ਼ੀ ਕਰਨਾ ਪੈ ਜਾਵੇ ਤੇ ਕਰਾਂਗੇ। ਸੋ ਅਸੀਂ ਕਦੀ ਵੀ ਇੱਦਾਂ ਦੀ ਗੱਲ ਨਹੀਂ, ਸਮਾਜ ਦੇ ਜਿੱਥੇ ਕਿਤੇ ਆਵਾਜ਼ ਹੁੰਦੀ ਆ ਉੱਥੇ ਜਾਈਦਾ। ਸੋ ਮੈਂ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੁਹਾਨੂੰ ਜਿਹੜਾ ਮਸਲਾ ਆ ਇਹ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਾਏ ਪ੍ਰਧਾਨ। ਕਹਿੰਦੇ ਅਸੀਂ ਬੇਗਮਪੁਰਾ ਦੀ ਗੱਲ ਕਰਦੇ ਹਾਂ, ਜਿੱਥੇ ਊਚ ਨੀਚ ਜਾਤ ਪਾਤ ਕੋਈ ਨਹੀਂ ਹੈਗੀ, ਸਾਰੇ ਇੱਕ ਸਮਾਨ ਰਹਿੰਦੇ ਆ। ਸੋ ਉਹਨਾਂ ਨੇ ਵਿਸ਼ਵਾਸ ਦਿਵਾਇਆ। ਸੋ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਾਰੀ ਸੰਗਤਾਂ ਦਾ ਧੰਨਵਾਦ ਕਰਦਾ ਤੇ ਬਾਬਾ ਜੀ, ਤੁਹਾਡੇ ਨਾਲ ਵੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ, ਛੇਤੀ ਮਸਲਾ ਜਿਹੜਾ ਹੱਲ ਕਰਕੇ ਜਿਹੜਾ ਫਿਰ ਦੁਬਾਰਾ ਜਦੋਂ ਗੇਟ ਦੀ ਉਸਾਰੀ ਕਰਨੀ ਆ ਤੇ ਆਪ ਆਪਾਂ ਆ ਕੇ ਜਿਹੜਾ ਉਸਾਰੀ ਜਿਹੜੀ ਸ਼ੁਰੂ ਕਰਾਵਾਂਗੇ। ਸੋ ਇੰਨੀ ਬੇਨਤੀ ਕਰਦਾ ਸਾਰਿਆਂ ਨੂੰ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸ਼ਕਤੀ ਸ਼੍ਰੀ ਗੁਰੂ ਰਵਿਦਾਸ ਸ਼ਕਤੀ, ਜੈ ਗੁਰਦੇਵ, ਜੈ ਗੁਰਦੇਵ, ਜੈ ਭੀਮ, ਜੈ ਭੀਮ।
ਗੁਰੂ ਰਵਿਦਾਸ ਮਹਾਰਾਜ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਤਿਗੁਰੂ ਰਵਿਦਾਸ ਮਹਾਰਾਜ ਜੀ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈ ਭੀਮ, ਜੈ ਭੀਮ, ਜੋ ਬੋਲੇ ਸੋ ਨਿਰਭੈ।
ਜੈ ਭਾਰਤ, ਜੈ ਭਾਰਤ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਤਿਗੁਰੂ ਰਵਿਦਾਸ।